ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Mann Dairy Farm Barnala ਦੇ ਉੱਪਰ। ਤੇ ਜਿਹੜੇ ਭਰਾ Facebook ਤੇ ਵੀਡੀਓ ਦੇਖ ਰਹੇ ਆ, ਆਪਣੇ ਪੇਜ ਨੂੰ ਫੋਲੋ ਕਰ ਲਿਓ, ਤੇ ਜਿਹੜੇ ਭਰਾ YouTube ਤੇ ਵੀਡੀਓ ਦੇਖ ਰਹੇ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅੱਜ ਦੀ ਵੀਡੀਓ ਦੇ ਵਿੱਚ ਤੀਜਾ ਸੂਆ ਝੋਟੀ ਲੈ ਕੇ ਆਏ ਆ, ਬਹੁਤ ਹੀ ਜ਼ਿਆਦਾ ਚੰਗੇ ਰਿਕਾਰਡ ਦੀ। ਤੇ ਬਾਕੀ ਇੱਕ ਵਾਰੀ ਮੋਟੀ ਮੋਟੀ ਬਣਤਰ ਤੇ ਤੁਸੀਂ ਨਿਗਾਹ ਮਾਰ ਲਓ ਤੇ ਸਾਰਾ ਤੁਹਾਨੂੰ ਇਹਦੇ ਬਾਰੇ ਡਿਟੇਲ ਸਾਰੀ ਦੱਸਾਂਗੇ। ਪਹਿਲਾਂ ਇੱਕ ਨੰਬਰ ਤੋਂ ਤੁਸੀਂ ਸਿੰਗ ਸੁੰਗ ਚੈੱਕ ਕਰ ਲਓ, ਮੂੰਹ ਮੱਥੇ ਦੀ ਤੇ ਅਡਰ ਕੁਆਲਿਟੀ ਦੀ। ਹਜੇ ਮੰਨ ਕੇ ਚਲੋ 5 ਤੋਂ 4 ਦਿਨ ਬਾਕੀ ਆ ਇਹਦੇ ਸੂਣ ਦੇ। ਤੇ ਘਰੇਲੂ ਮੈਂਹ ਲੈ ਕੇ ਆਏ ਆ ਆਪਾਂ ਜਮਾਂ ਐਨ, ਜਿਹੜੇ ਭਰਾ ਕਹਿ ਦਿੰਦੇ ਆ ਵੀ ਘਰੋਂ ਚੀਜ਼ ਲੈਣੀ ਆ, ਕਿਉਂਕਿ ਅਗਲਾ ਕਹਿੰਦਾ ਵਪਾਰੀ ਤੋਂ ਲੈਣਾ ਜਾਂ ਕੋਈ ਵਾਰੀ ਗਾਹਾਂ ਤੋਂ ਕਿਵੇਂ ਆਇਆ ਹੁੰਦਾ ਨਾ ਆਇਆ ਹੁੰਦਾ। ਜਮਾ ਬਿਲਕੁਲ ਘਰੇਲੂ ਝੋਟੀ ਆ ਜੀ। ਇੱਕ ਵਾਰੀ ਅਡਰ ਤੇ ਕੁਆਲਿਟੀ ਦੀ ਨਿਗਾਹ ਮਾਰ ਲਓ, ਅਡਰ ਤੇ ਵੇਨਸ ਬਹੁਤ ਸੋਹਣੀਆਂ ਨੇ। ਤੇ ਬਾਕੀ ਦੁੱਧ ਵਾਲੀ ਨਾੜ ਚੈੱਕ ਕਰ ਲਓ। ਤੇ ਬਾਕੀ ਕੋਨੀ ਬਹੁਤ ਆ, ਦੇਖ ਲਓ ਡਰਦੀ ਆ, ਮੂੰਹ ਖੋਲ ਲਿਆ ਉਹਦੀ। ਕੋਈ ਨਹੀਂ, ਪਸ਼ੂ ਵੱਡੇ ਪਸ਼ੂ ਹੁੰਦੇ ਆ, ਕਿਉਂਕਿ ਜਿਹੜੀ ਚੰਗੀ ਬਰੀਡ ਹੁੰਦੀ ਆ ਮੰਨ ਕੇ ਚੱਲੋ ਉਹ ਜਾਂ ਸੀਲ ਹੀ ਹੁੰਦੀ ਆ। ਤੇ ਬਾਕੀ ਜਿਹੜਾ ਕਹਿ ਦਿੰਦੇ ਆ ਬਟਨ ਵਾਲਾ ਲੇਵਾ ਬਾਈ, ਦੋਨੇ ਦੋ ਬਟਨ ਤੁਸੀਂ ਇੱਥੋਂ ਦੇਖ ਸਕਦੇ ਹੋ। ਸੂਣ ਵਾਲਾ ਲੇਵਾ ਹੁਣ ਲਾਈ ਫਿਰਦੀ ਆ, ਤੇ ਜਿੱਦਾਂ ਇਹਨੇ ਸੂਣਾ ਗਾ ਉਦਾਂ ਐ ਮੰਨ ਲਓ ਵੀ ਗਾਵਾਂ ਵਾਲਾ ਕੰਮ ਹੋਊ, ਤੁਰਨਾ ਬਹਿਣਾ ਔਖਾ ਹੋ ਜਾਣਾ ਇਹਨੂੰ, ਇੰਨਾ ਲਾਉਂਦੀ ਆ। ਬਾਕੀ ਜਿਹੜੀ ਪੂਛ ਦੀ ਕੁਆਲਿਟੀ ਆ, ਤੁਸੀਂ ਐਂ ਦੇਖ ਲਓ ਵੀ ਸਿਰੇ ਤੱਕ ਚੀਚੀ ਵਰਗੀ ਰਹਿ ਜਾਂਦੀ ਆ। ਜੜ ਦੇ ਵਿੱਚੋਂ ਚੈੱਕ ਕਰ ਲਓ ਤੇ ਜਦੋਂ ਥੱਲੇ ਤੱਕ ਆਉਂਦੀ ਆ ਜਮਾਂ ਚੀਚੀ ਵਰਗੀ ਪੂਛ ਆ, ਬਰੀਕੀਆਂ ਬਹੁਤ ਜ਼ਿਆਦੇ ਆ। ਬਾਕੀ ਬਾਈ ਨਾਲ ਸਾਰੀ ਡਿਟੇਲ ਕਰਾਉਣੇ ਆ, ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਤੇ ਐਡਰੈਸ ਦੱਸ ਦਿਓ।
ਬਾਈ ਪਿੰਡ ਹੈਗਾ ਭਦੌੜ।
ਠੀਕ ਹੈ।
ਹੈਪੀ ਨਾਮ ਆ।
ਹੈਪੀ ਊਂ ਪੱਕਾ ਹਰਪ੍ਰੀਤ ਸਿੰਘ।
ਹਰਪ੍ਰੀਤ, ਹਾਂ।
ਹੈਪੀ, ਪਿੰਡ ਭਦੌੜ ਆ। ਤੇ ਬਾਈ ਫੋਨ ਨੰਬਰ ਦੱਸ ਦਿਓ।
ਹਾਂ ਬਾਈ। 88724 5104।
ਠੀਕ ਹੈ, 88724 51604।
4।
ਬਾਈ ਜਿਹੜੀ ਆਪਣੀ ਮੈਂਹ ਆ, ਇਹ ਘਰ ਦੀ ਆ ਜਮਾ ਰੀਜਨਲ?
ਬਾਈ ਘਰ ਦੀ ਆ ਬਾਈ।
ਤੇ ਕਿੰਨਵੇਂ ਸੂਏ ਸੂ ਰਹੀ ਆ?
ਇਹ ਤੀਜੇ ਸੂਏ ਸੂ ਰਹੀ ਆ ਬਾਈ।
ਤੀਜੇ ਸੂਏ ਜਮਾ ਗਾਰੰਟੀ ਵਾਲਾ ਸੂ ਰਹੀ ਆ।
ਗਾਰੰਟੀ ਬਾਈ, ਗਾਰੰਟੀ ਬਾਈ।
ਤੇ ਬਾਈ ਜੇ ਦੁੱਧ ਦੀ ਗੱਲ ਕਰੀਏ ਕਿੰਨਾ ਚੋਇਆ ਆਪਾਂ?
18 ਲੀਟਰ ਬਾਈ ਪੂਰੇ।
ਪੂਰਾ ਐਨ ਕੰਡੇ ਵਾਲਾ ਘਰੇ 18 ਲੀਟਰ ਚੋਇਆ, ਫੁੱਲ ਗਾਰੰਟੀ ਆ ਇਸ ਚੀਜ਼ ਦੀ।
ਕੰਡੇ ਵਾਲਾ ਬਈ, ਕੰਡੇ ਵਾਲਾ, ਜਮਾਂ ਕੰਡੇ ਵਾਲਾ। ਗਾਰੰਟੀ ਬਾਈ ਪੂਰੀ।
ਤੇ ਬਾਈ ਇਸ ਵਾਰ ਦੁੱਧ ਦੀ ਉਮੀਦ ਕਿਵੇਂ ਆ ਤੁਹਾਨੂੰ?
ਇਹ 20 ਲੀਟਰ ਬਾਈ ਦਊਗੀ ਪੂਰਾ।
20 ਲੀਟਰ ਤੇ ਜਾਊਗੀ ਇਸ ਵਾਰ, ਜਿਹੜੀ ਉਮੀਦ ਹੈ ਇਹਦੀ।
ਹਾਂ, ਪੱਕਾ ਜਾਊ। ਹਾਂ ਬਾਈ।
ਤੇ ਬਾਈ ਜੇ ਇਹਦਾ ਰਿਕਾਰਡ ਦੀ ਗੱਲ ਕਰੀਏ ਵੀ ਇਹ ਕਿਹੜੇ ਸੀਮਨ ਦੀ ਆ ਤੇ ਕੋਈ ਪਤਾ ਇਹਦਾ?
ਬਾਈ ਅਸੀਂ ਤਾਂ ਹਰਿਆਣੇ ਤੋਂ ਲਿਆਂਦੀ ਆ ਇਹ।
ਇਹਦੀ ਜਿਹੜੀ ਮਾਂ ਸੀ?
ਹਾਂ, ਉਹਦੇ ਪਿੱਛੇ ਆਹੀ ਕੱਟੀ ਇਹ।
ਠੀਕ ਹੈ, ਠੀਕ ਹੈ। ਤੇ ਬਾਈ ਹੁਣ ਇਹ ਕਿਹੜੇ ਤੋਂ ਗੱਭਣ?
ਇਹਦਾ ਉਹ ਨਹੀਂ ਪਤਾ ਬਾਈ। ਤੇ ਗੋਪੀ ਤੋਂ ਬਾਈ, ਛੰਨਾ ਆਏ ਤੋਂ।
ਗੋਪੀ ਤੋਂ, ਜਿਹੜਾ ਛੰਨਾ ਵਾਲੇ ਜਗਜੀਤ ਡਾਕਟਰ ਵਾਲੇ ਗੋਪੀ ਮੋਹਰਾਬਾਮ ਤੋਂ।
ਹਾਂ, ਉਹਦੀ ਕੱਟੀ ਖੜੀ ਆ ਨਾਲ ਪਹਿਲਾਂ ਹੀ।
ਇਹਦੀ ਕੋਈ ਖੜੀ ਆ ਇੱਥੇ ਕੱਟੀ ਇਹਨਾਂ 'ਚ?
ਆਹ ਖੜੀ ਆ ਬਾਈ।
ਨਾਲ ਵਾਲੀ।
ਹਾਂ ਬਾਈ।
ਠੀਕ ਆ, ਤੁਸੀਂ ਦੇਖ ਸਕਦੇ ਹੋ ਬਾਈ ਕੱਟੀ ਇਹਦੀ ਨਾਲ ਵਾਲੀ ਆ। ਪਿਛਲੇ ਸੂਏ ਦੀ ਆ ਕਿ ਉਦੋਂ ਪਹਿਲੇ ਦੀ?
ਇਹ ਪਹਿਲੇ ਸੂਏ ਦੀ ਆ, ਦੂਜੇ ਸੂਏ ਦਾ ਕੱਟਾ ਖੜਾ ਉਹ।
ਠੀਕ ਆ, ਪਹਿਲੇ ਸੂਏ ਦੀ ਕੱਟੀ ਆ ਤੇ ਦੂਜੇ ਦੀ ਉਧਰ ਕੱਟਾ ਖੜਾ, ਤੁਸੀਂ ਦੇਖ ਸਕਦੇ ਹੋ। ਬਾਈ ਦਾ ਘਰੇਲੂ ਕੰਮ ਆ, ਕੋਈ ਐ ਨਹੀਂ ਕੋਈ ਵਪਾਰ ਦਾ, ਨਿਗਾਹ ਮਾਰ ਸਕਦੇ ਹੋ। ਝੋਟੀਆਂ ਸਾਰੀਆਂ ਸੂਣ ਵਾਲੀਆਂ ਨੇ, ਤਾਂ ਹੀ ਸੇਲ ਕਰਦਾ ਬਾਈ। ਬਾਕੀ ਬਾਈ ਅਡਰ ਕੁਆਲਿਟੀ ਦੀ ਜੇ ਗੱਲ ਕਰੀਏ, ਕੈਮਰਾ ਹਟਾਉਣ ਨੂੰ ਜੀ ਨਹੀਂ ਕਰਦਾ, ਅਡਰ ਤੇ ਨਿਗਾਹ ਮਾਰੋ, ਸੂਣ ਵਾਲੇ ਵਾਲਾ ਹੀ ਬੈਠੀ ਆ ਕਰਮਾਂ ਵਾਲੀ, ਜਿਵੇਂ ਦੇਸੀ ਘਿਓ ਨਾਲ ਕਹਿੰਦੇ ਹੁੰਦੇ ਆ ਪਲੀ ਆ, ਉਹ ਚੀਜ਼ ਆ। ਤੇ ਬਾਈ ਇੱਕ ਵਾਰੀ ਤੋਰ ਕੇ ਚੈੱਕ ਕਰਾ ਦਿਓ।
ਵੱਡੀ ਮੈਂਹ ਆ ਜੀ, ਕੋਈ ਆਏ ਨਹੀਂ ਹੈਗਾ ਵੀ ਝੋਟੀ ਛੋਟੀ ਕੰਨੀ ਹੋਊਗੀ, ਅਗਲਾ ਕਹਿੰਦਾ ਵੀ ਦੂਰੋਂ ਨੇੜੇ। ਇੱਧਰ ਨੂੰ ਤੋਰ ਦੇ ਬਾਈ, ਖੁੱਲਾ ਥਾਂ ਕੋਈ ਨਾ। ਜੇ ਕਹਿ ਦਿੰਦਾ ਵੀ ਛੋਟੀ ਨਾ ਹੋਵੇ ਜਾਂ ਕੋਈ ਨਾ, ਇਹ ਗੱਲ ਦੀ ਮੇਰੀ ਫੁੱਲ ਗਾਰੰਟੀ ਆ। ਪੂਰੇ ਕੱਦ ਕਾਠ ਦੇ ਵਜਨ ਵਜੂਦ ਵਾਲੀ ਝੋਟੀ ਆ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਪਿੱਠ ਪੁੜਾ ਕਿਸੇ ਪਾਸੇ ਕਮੀ ਹੱਥ ਤਰਾ ਹੈ ਹੀ ਨਹੀਂ ਬਾਈ। ਚਵਾਈ ਚੁਵੀ ਪੋਲੀ ਹੋਊ ਜਮਾ ਗੰਨੇ ਵਰਗੀ।
ਪੋਲੀ ਬਈ ਪੋਲੀ।
ਠੀਕ ਆ, ਬਾਕੀ ਤੁਸੀਂ ਦੇਖ ਸਕਦੇ ਹੋ ਬਾਈ, ਪਾਲੀ ਸਾਮੀ ਵੀ ਬਹੁਤ ਆ ਬਾਈ ਦੀ, ਕਿਉਂਕਿ ਥੋੜੇ ਪਸ਼ੂ ਰੱਖਿਆ ਥੋੜਾ ਤੇ
ਬਾਈ ਸਾਡੀ ਜਗ੍ਹਾ ਹੀ ਘੱਟ ਆ, ਜਗ੍ਹਾ ਘੱਟ ਕਰਕੇ ਤਾਂ ਹੀ ਵੇਚਦੇ ਆ।
ਆਹ ਜਗ੍ਹਾ ਦੀ ਥੋੜੀ ਪ੍ਰੋਬਲਮ ਆ, ਤੁਸੀਂ ਦੇਖ ਸਕਦੇ ਹੋ। ਅੱਜ ਕੱਲ੍ਹ ਤੁਹਾਨੂੰ ਬਾਕੀ ਪਤਾ ਹੀ ਆ ਵੀ ਟ੍ਰੈਂਡ ਹੀ ਬਣ ਚੁੱਕਿਆ ਥੋੜਾ ਜਿਹਾ ਪਸ਼ੂ ਘਟਾਉਣ ਦਾ ਹਰੇਕ ਬੰਦੇ ਦਾ। ਨਹੀਂ ਇਹੋ ਜਿਹਾ ਜਾਨਵਰ ਜਦੋਂ ਆਪ ਲੈਣਾ ਹੁੰਦਾ ਨਾ, ਮੂਹਰੇ ਵਪਾਰੀ 2.5-2.5 ਲੱਖ ਰੁਪਈਆ ਮੰਗਦੇ ਆ, ਫਿਰ ਅਗਲਾ ਕਹਿੰਦਾ ਸਾਨੂੰ ਹੁਣ ਉਹ ਚੀਜ਼ ਨਹੀਂ ਮਿਲਦੀ। ਸਿਆਉਣਾ ਆਪਾਂ ਆਪ ਹੀ ਆਪਦੇ ਘਰੋਂ ਕੱਢਦੇ ਆ, ਪਰ ਚਲੋ ਵੀ ਅਗਲੇ ਦੀ ਮਜਬੂਰੀ ਆਪਾਂ ਕਹਿ ਨਹੀਂ ਸਕਦੇ ਵੀ ਜੇ ਜਿਹੜੀ ਵੀ ਗੱਲ ਆ। ਤੇ ਤੁਹਾਨੂੰ ਪਸੰਦ ਆਉਂਦੀ ਆ ਤਾਂ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਤੇ ਕੰਟੈਕਟ ਕਰਕੇ ਤੁਸੀਂ ਇਹ ਝੋਟੀ ਬਾਈ ਤੋਂ ਖਰੀਦ ਸਕਦੇ ਹੋ। ਸਿੱਧੀ ਲੰਮੀ ਤੋਰ ਦੇ ਬਾਈ, ਕਈ ਵਾਰੀ ਦੂਰੋਂ ਨੇੜੇ ਆਉਣ ਵਾਲਾ ਬੰਦਾ ਨਾ ਸਮਾਰ ਕੇ ਜੱਜਮੈਂਟ ਕਰ ਲੈਂਦਾ। ਬਾ ਐਂ ਤੋਰ ਦੇ ਸਿੱਧੀ ਕੱਚੇ 'ਚ ਕੋਈ ਨਾ। ਨਾੜਾ ਨੂੜਾ ਆਰਡਰ ਤੇ ਜਮਾ ਗਾਵਾਂ ਵਾਲਾ ਲੇਵਾ ਬਾਈ, ਹਜੇ ਮੰਨ ਕੇ ਚਲੋ 4 ਤੋਂ 5 ਦਿਨ ਬਾਕੀ ਨੇ। ਬਾ ਇੱਥੇ ਖੜਾ ਦੇ ਮਾੜੀ, ਇੱਥੋਂ ਨਿਗਾਹ ਮਾਰ ਸਕਦੇ ਹੋ ਕਰਮਾਂ ਵਾਲੀ 'ਚ। ਉਧਰ ਧੁੰਨੀ ਨਾਲ ਲਾਈ ਫਿਰਦੀ ਹੈ ਤੇ ਇੱਧਰ ਜਮਾ ਸੂਨ ਨਾਲ ਲੇਵਾ, ਬੈਠਾ ਨਹੀਂ ਜਾਂਦਾ ਇੰਨੀ ਬਣਦੀ ਆ।
ਇਹਦਾ ਬੈਠਾ ਨਹੀਂ ਜਾਂਦਾ ਤੇ ਹਾਂ, ਨਹੀਂ ਬੰਦ।
ਠੀਕ ਆ ਬਾਈ, ਬਸ ਐ ਮੰਨ ਲਓ ਸੁਨਹਿਰੀ ਮੌਕਾ ਹੀ ਆ ਕਰਮ ਵਾਲਾ ਵੀਰ ਆ ਜਿਹਦੇ ਘਰੇ ਜਾਊਗੀ ਤੇ ਕਰ ਲਓ ਬਾਈ ਨਾਲ ਕੰਟੈਕਟ। ਵਾਜਬ ਰੇਟ ਅੱਜ ਕੱਲ੍ਹ ਦੀ ਮਾਰਕੀਟ ਦੇਖ ਕੇ ਉਹਦੇ ਹਿਸਾਬ ਨਾਲ ਵਾਜਬ ਰੇਟ ਹੋਊ, ਕੋਈ ਐ ਨਹੀਂ ਵੀ 2.5 3 ਮੰਗੀ ਜਾਂਦਾ ਬਾਈ, ਜਮਾ ਅੱਜ ਦੀ ਮਾਰਕੀਟ ਵਾਲਾ ਰੇਟ ਹੋਊਗਾ ਬਾਈ। ਕਹਿੰਦਾ ਆਪਾਂ ਜਮਾ ਲੈਣ ਦੇਣ ਕਰਨਾ ਤੇ ਪਾ ਕੇ ਚੈਨਲ ਦੀ ਵੇਚਣੀ ਆ, ਕਿਉਂਕਿ ਘਰੇ ਤੁਹਾਨੂੰ ਪਤਾ ਕੋਈ ਦਲਾਲ ਆ ਗਿਆ, ਬਾਰ-ਬਾਰ ਪਸ਼ੂ ਚੰਗੇ ਹੁੰਦੇ ਹਨਾ, ਵਿੱਚ ਆ ਕੇ ਕੋਈ ਟੋਕ ਕਰਦਾ, 20 ਗੱਲਾਂ ਹੁੰਦੀਆਂ ਨੇ। ਤੇ ਕਰ ਲਿਓ ਬਾਈ ਨਾਲ ਕੰਟੈਕਟ ਜੀ। ਪੂਰਾ ਘਰੇ ਰੱਖਣ ਵਾਲਾ ਨਗੀਨਾ ਦਿਖਾਤਾ ਤੁਹਾਨੂੰ, ਕਾਲੀ ਫੀਮ ਵਰਗੀ ਮੈਂਹ ਪਈ ਆ ਜਮਾ ਬਾਈ। ਤੋਰ ਦੇ ਮਾੜੀ ਜਿਹੀ ਹੋਰ ਇੱਧਰ ਨੂੰ। ਤੇ 88724 51604 ਬਾਈ ਦਾ ਨੰਬਰ ਆ, ਇੱਕ ਵਾਰੀ ਝਾਤੀ ਮਾਰ ਲਓ।
5104।
ਬਹੁਤ ਸੋਹਣੀ ਝੋਟੀ ਆ, ਕੋਈ ਤੇਲ ਤੂਲ ਨਹੀਂ ਦੇਖੋ ਲਾਇਆ ਸਿੰਘਾਂ ਨੂੰ। ਕਈ ਵਾਰੀ ਅਗਲਾ ਕਹਿੰਦਾ ਤੇਲ ਲਾਤਾ ਜਾਂ ਕਰ, ਇਹੀ ਫਰਕ ਹੁੰਦਾ ਵਪਾਰੀ ਤੇ ਘਰੇਲੂ ਦਾ। ਬਸ ਵਪਾਰੀ ਮਾੜਾ ਮੋਟਾ ਤੇਲ ਤੂਲ ਮਾਰ ਦਿੰਦੇ ਆ, ਘਰੇਲੂ ਤੁਹਾਨੂੰ ਪਤਾ ਫਿਰ ਇੱਕ ਬਸ ਨਮਾਉਣ ਵਾਲਾ ਕੰਮ ਹੀ ਹੁੰਦਾ ਇਕੱਲਾ। ਤੇ ਮਿਲਦੇ ਆ ਭਰਾ ਜੀ ਅਗਲੀ ਵੀਡੀਓ ਦੇ ਨਾਲ। ਸਾਰੇ ਭਰਾਵਾਂ ਦਾ ਵੀਡੀਓ ਦੇਖਣ ਲਈ ਧੰਨਵਾਦ।